ਚੜ੍ਹੇ ਫੌਜਾਂ ਦੇ ਹਨੇਰ, ਚਾਰ ਜੂਨ ਦੀ ਸਵੇਰ ਚੜ੍ਹੇ ਫੌਜਾਂ ਦੇ ਹਨੇਰ, ਤੋਪਾਂ ਗੋਲੇ ਦਿੱਤੇ ਘੇਰ ਤਖਤ ਅਕਾਲ ਤੇ। ਫੌਜਾਂ ਹੱਲਾ ਬੋਲਿਆ ਅੱਜ ਅੰਮ੍ਰਿਤ ਵੇਲੇ ਦਰਬਾਰ ਸਾਹਿਬ 'ਚ ਫੌਜਾਂ ਖੂਨ ਡੋਲਿਆ। ਅੱਜ ਅੰਮ੍ਰਿਤ ਵੇਲੇ ਦਰਬਾਰ ਸਾਹਿਬ 'ਚ ਫੌਜਾਂ ਖੂਨ ਡੋਲਿਆ। ਸ਼ੁਰੂ ਆਸਾ ਜੀ ਦੀ ਵਾਰ, ਸ਼ੁਰੂ ਆਸਾ ਜੀ ਦੀ ਵਾਰ, ਵੰਡੇ ਦਿਲਾਂ ਨੂੰ ਪਿਆਰ। ਬੈਠੇ ਸਿੱਖ ਪਰਿਵਾਰ ਲਾ ਕੇ ਸਮਾਧੀਆਂ, ਕੀਤੇ ਸ਼ਾਂਤ ਬਾਣੀ ਨੇ, ਕੀਤੇ ਛਾਨਣੀ ਸਰੀਰ ਰੱਬ ਨੂੰ ਧਿਆਉਂਦੇ ਸੀ ਜ਼ਾਲਮਾਂ ਦੀ ਢਾਣੀ ਨੇ। ਕੀਤੇ ਛਾਨਣੀ ਸਰੀਰ ਰੱਬ ਨੂੰ ਧਿਆਉਂਦੇ ਸੀ ਜ਼ਾਲਮਾਂ ਦੀ ਢਾਣੀ ਨੇ। ਗੁਰਬਾਣੀ ਤਾਈਂ ਗਾਉਂਦੇ ਗੁਰੂ ਪੰਜਵਾਂ ਧਿਆਉਂਦੇ, ਗੁਰਬਾਣੀ ਤਾਈਂ ਗਾਉਂਦੇ ਗੁਰੂ ਪੰਜਵਾਂ ਧਿਆਉਂਦੇ, ਸ਼ਹੀਦੀ ਪੁਰਬ ਮਨਾਉਂਦੇ। ਕਰ ਤੇ ਸ਼ਹੀਦ ਸੀ ਫੌਜਾਂ ਕਹਿਰ ਕਰਕੇ ਸ਼ਹੀਦੀ ਪੁਰਬ ਮਨਾਉਂਦੇ। ਹੋ ਗਏ ਸ਼ਹੀਦ ਸੀ ਸ਼ਹੀਦੀ ਪੁਰਬ ਮਨਾਉਂਦੇ, ਹੋ ਗਏ ਸ਼ਹੀਦ ਸੀ ਪਾਤਸ਼ਾਹ ਦੇ ਦਰ ਤੇ। ਕੀਤਾ ਵੇਖ ਫੌਜੀ ਕਹਿਰ ਸਿੰਘਾਂ ਸਕੇ ਨਾ ਠਹਿਰ, ਕੀਤਾ ਵੇਖ ਫੌਜੀ ਕਹਿਰ ਸਿੰਘ ਸਕੇ ਨਾ ਫਿਰ ਠਹਿਰ। ਸਿੰਘਾਂ ਬੋਲੇ ਅੱਗੋਂ ਫੌਰ ਫੈਰ ਫੌਜਾਂ ਦੇ ਮੁਕਾਬਲੇ, ਹੱਸ ਹੱਸ ਕਰਾਂਗੇ ਰੱਖ ਤਲੀਆਂ ਤੇ ਜਾਨਾਂ, ਰੱਖ ਤਲੀਆਂ ਤੇ ਜਾਨਾਂ ਗੁਰੂ ਧਾਮਾਂ ਵਾਸਤੇ ਅਸੀਂ ਲੜ ਮਰਾਂਗੇ। ਰੱਖ ਤਲੀਆਂ ਤੇ ਜਾਨਾਂ ਗੁਰੂ ਧਾਮਾਂ ਵਾਸਤੇ ਅਸੀਂ ਲੜਾਂ ਮਰਾਂਗੇ। ਸ਼ਬੇਗ ਸਿੰਘ ਜਰਨੈਲ ਕਹਿੰਦਾ ਫੌਜਾਂ ਦੀ ਫੌਜਾਂ ਕੀਤੀ ਪਹਿਲ, ਸ਼ੁਬੇਗ ਸਿੰਘ ਜਰਨੈਲ ਕਹਿੰਦਾ ਫੌਜਾਂ ਕੀਤੀ ਪਹਿਲ। ਮੋਰ ਪਾਉਂਦੇ ਜਿਵੇਂ ਪੈਲ ਬੱਦਲਾਂ ਨੂੰ ਵੇਖ ਕੇ, ਸਿੰਘੋ ਚੜ ਸਿੰਘੋ ਝੜੀ ਲਾ ਦਿਓ ਝੜ ਚੜ੍ਹ ਆਏ ਜਿਹੜੇ ਫੌਜੀ ਦਰਬਾਰ ਸਾਹਿਬ ਤੇ। ਸਿੰਘੋ ਝੜੀ ਲਾ ਦਿਓ ਚੜ੍ਹ ਆਏ ਜਿਹੜੇ ਫੌਜੀ ਦਰਬਾਰ ਸਾਹਿਬ ਤੇ, ਮਾਰ ਕੇ ਮੁਕਾ ਦਿਓ।
ਅਮਰੀਕ ਸਿੰਘ ਲਲਕਾਰੇ, ਅਮਰੀਕ ਸਿੰਘ ਲਲਕਾਰੇ, ਸਿੰਘ ਛੱਡ ਦੇ ਜੈਕਾਰੇ। ਅਮਰੀਕ ਸਿੰਘ ਲਲਕਾਰੇ, ਸਿੰਘ ਛੱਡ ਦੇ ਜੈਕਾਰੇ। ਫੌਜੀ ਦਲ ਪੈ ਗਏ ਪਾਰੇ ਸਿੱਖੀ ਨੂੰ ਮਿਟਾਉਣ ਨੂੰ। ਫੌਜੀ ਸਿੰਘ ਫੌਜੀ ਦਲ ਪੈ ਗਏ ਪਾਰੇ ਸਿੱਖੀ ਨੂੰ ਮਿਟਾਉਣ ਨੂੰ। ਜਾਨਾਂ ਵਾਰ ਮੋੜੀਏ। ਅਜੈਬ ਘਰ ਵਾਲੀ ਡਿਉਢੀ ਫੌਜ ਉਤਰੀ ਜਿਉਂ ਪੌੜੀ। ਅਜੈਬ ਘਰ ਵਾਲੀ ਡਿਉਢੀ ਫੌਜ ਉਤਰੀ ਜਿਉਂ ਪੌੜੀ। ਵੱਟਾ ਭੰਨੇ ਜਿਵੇਂ ਤੌੜੀ ਸੂਰਮੇ ਜਵਾਨਾਂ ਨੇ। ਪਲਾਂ 'ਚ ਨਖੇੜਤੀ ਪਹਿਲੇ ਹੱਲੇ ਵਾਲੀ ਟੋਲੀ ਧਰਮੀ ਦਲੇਰਾਂ ਨੇ ਪਲਾਂ 'ਚ ਨਿਬੇੜਤੀ। ਪਹਿਲੇ ਹੱਲੇ ਵਾਲੀ ਟੋਲੀ ਧਰਮੀ ਦਲੇਰਾਂ ਨੇ ਪਲਾਂ 'ਚ ਨਿਬੇੜਤੀ। ਫੌਜੀ ਲੁਕ ਲੁਕ ਆਉਣ, ਸਿੰਘ ਸੂਰਮੇ ਤਕਾਉਣ। ਫੌਜੀ ਲੁਕ ਲੁਕ ਆਉਣ, ਸਿੰਘ ਸੂਰਮੇ ਤਕਾਉਣ। ਜਿਹੜਾ ਚੁੱਕੇ ਉੱਚੀ ਧੌਣ ਸੀ ਨਿਸ਼ਾਨੇ ਵਿੰਨ੍ਹਦੇ, ਦੁੱਲੇ ਦਸ਼ਮੇਸ਼ ਪਿਤਾ ਦੇ। ਆਪ ਵਾਰ ਪਰਿਵਾਰ ਪਵਿੱਤਰ ਧਾਰ ਨੀਲੇ ਦੇਸ਼ ਦੀ। ਸਾਰਾ ਦਿਨ ਜੰਗ ਹੋਇਆ, ਹਰ ਫੌਜੀ ਮੋਇਆ। ਸਾਰਾ ਦਿਨ ਜੰਗ ਹੋਇਆ ਸੀ, ਹਜ਼ਾਰ ਫੌਜੀ ਮੋਇਆ। ਮਾਲਾ ਮੌਤ ਦੀ ਪਰੋਇਆ ਵੈਰੀ ਗੁਰੂ ਧਾਮਾਂ ਦਾ। ਮਾਲਾ ਮੌਤ ਦੀ ਪਰੋਇਆ ਵੈਰੀ ਗੁਰੂ ਧਾਮਾਂ ਦਾ। ਧਰਮੀ ਜਵਾਨਾਂ ਨੇ ਸ਼ਾਨ ਕੌਮੀ ਚਮਕਾਈ, ਪਾ ਕੇ ਸ਼ਹੀਦੀ ਸੱਚੇ ਇਨਸਾਨਾਂ ਨੇ। ਫੌਜੀ ਕੀਤੇ ਮਜਬੂਰ ਹੋ ਹੋ ਗਏ ਹੌਸਲੇ ਸੀ ਚੂਰ। ਫੌਜੀ ਕੀਤੇ ਮਜਬੂਰ ਹੋ ਗਏ ਹੌਸਲੇ ਸੀ ਚੂਰ। ਜਿੱਤ ਸਿੱਖੀ ਉੱਤੇ ਦੂਰ ਪਾਉਣੀ ਸੌਖੀ ਗੱਲ ਨਹੀਂ। ਜਿੱਤ ਸਿੱਖੀ ਉੱਤੇ ਪਾਉਣੀ ਕੋਈ ਸੌਖੀ ਗੱਲ ਨਹੀਂ। ਸੀਸ ਨੇ ਜੋ ਕੱਲ੍ਹ ਦੇ ਹੋ ਗਏ ਪੱਤੜੋਂ ਨਿਢਾਲ, ਹੱਥ ਵੇਖ ਸਿੰਘਾਂ ਦੇ ਜੋ ਮੁਖੀ ਸੀਗੇ ਦਲ ਦੇ। ਹੋ ਗਏ ਪੱਤੜੋਂ ਨਿਢਾਲ, ਵੇਖ ਸਿੰਘਾਂ ਦੇ ਸੀ ਹੱਥ ਜੋ ਸੀ ਮੁਖੀ ਦਲ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ।